ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਬਪੁਰਾ ਨੇੜੇ ਰਹਿ ਜਾਂਦਾ, ਇੱਧਰ ਭਗਤ ਭਾਈ ਕੇ ਵੀ ਨੇੜੇ ਰਹਿ ਜਾਂਦਾ ਜੀ, ਇੱਧਰੋਂ ਰਾਮਪੁਰਾ ਫੂਲ ਰਹਿ ਜਾਂਦਾ ਜੀ ਇੱਕ ਸਾਈਡ ਤੋਂ।
ਓਕੇ ਬਾਈ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਹੂੰ ਠੀਕ ਹੈ ਜੀ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ, ਇਹ ਕੱਲ ਸਵੇਰ ਦੀ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ? ਓਕੇ, ਬੱਚਾ ਕੀ ਦਿੱਤਾ ਇਹਨੇ?
ਹਾਂਜੀ, ਬੱਚੀ ਤੇ ਬਾਈ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਫਰੰਟ ਫਰੰਟ ਇੱਕ ਨੰਬਰ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂਜੀ ਹਾਂਜੀ
ਦੋ ਨਗ ਮਿਲ ਜਾਣੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ, ਬਹੁਤ ਚੰਗਾ ਬੱਚਾ ਜੀ, ਪਾਲਣ ਯੋਗ ਚੀਜ਼ ਆ।
ਹੂੰ
ਤੇ ਬੈੜ ਆਪ ਵੀ ਮਤਲਬ ਵੀ ਮਤਲਬ ਜਰਸੀ, ਇਧਰ ਪੰਜਾਬ ਵਾਲੀ ਜਰਸੀ ਹੈਗੀ।
ਓਕੇ ਬਾਈ,
ਤੇ ਦੂਜਾ ਸੂਆ ਸੂਈ ਰੀਜਨਲ, ਸੀਲ ਠੰਡੀ ਪੂਰੀ ਹੈ ਜੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਠੀਕ ਹੈ ਬਾਈ। ਓਕੇ, ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਦੇਖੋ ਆਪਾਂ ਨੂੰ ਅਠਾਰਾਂ ਲੀਟਰ ਦੀ ਉਮੀਦ ਆ ਬੈੜ ਤੋਂ।
ਓਕੇ, ਠੀਕ ਹੈ ਬਾਈ।
ਹਾਂਜੀ, ਹਾਲੇ ਤਾਂ ਮਤਲਬ ਬੌਲੇ ਚ ਕੱਲ ਦੀ ਸੂਈ ਹੈ ਤੇ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਬੈੜ ਦਾ।
ਹੂੰ ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਥਣ ਥਣ ਬੜਾ ਚੰਗਾ ਲੱਗਿਆ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਗੁਲਾਬੀ ਥਣ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਕਿਆ ਬਾਤ ਆ, ਫਿੱਟ ਫਿੱਟ ਲੇਵਾ ਹਨਾ।
ਹਾਂਜੀ ਹਾਂਜੀ, ਪੂਰੀ ਪੂਰੀ ਫਿਟਿੰਗ ਵਾਲਾ ਆਰਡਰ ਹੈ ਜੀ, ਪੂਰਾ ਸਾਫ ਸੁਥਰੀ।
ਹੂੰ ਸਹੀ ਗੱਲ ਆ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੇ ਜਾਨੀ ਆਪਣੇ ਪੰਜਾਬ ਵਾਲੀ ਇੱਧਰਲੀ ਜਰਸੀ ਆ ਗਈ ਜੀ ਇਹ।
ਜਰਸੀ ਆ ਗਈ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਫੁੱਲ ਲਓ, ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ ਬਾਈ।
ਹਾਂਜੀ,
ਦੋ ਦੋ ਨਗ ਮਿਲ ਜਾਣੇ ਆ।
ਹਾਂ, ਬੱਚਾ ਬਹੁਤ ਚੰਗਾ ਦਿੱਤਾ ਜੀ। ਆ ਪਤਾ ਜਾ
ਲੈ ਬਿਊਟੀ ਦੇਖੋ, ਫੇਸ ਫੂਸ ਬੜਾ ਪਿਆਰਾ, ਕਲਰ ਕੁਲਰ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਤੇ ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਕਿਆ ਬਾਤ ਆ ਬਾਈ।
ਵਾਲੀਆਂ ਸਫਾਈਆਂ ਜੀ ਬੱਚੀ ਤੇ। ਹਾਂਜੀ
ਹੂੰ ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਦਾ?
ਬਈ ਮੁੱਲ ਨਹੀਂ ਕਰਨਾ ਆਪਾਂ, ਜਿਹੜੇ ਰੁਪਏ ਲੈਣੇ ਬਸ ਉਹੀ ਗੱਲ ਕਰਨੀ ਆਪਾਂ ਜੀ, ਠੀਕ ਹੈ ਜੀ।
ਓਕੇ, ਠੀਕ ਹੈ,
ਇਹਦਾ ਬਾਈ ਚੌਂਹਠ ਹਜ਼ਾਰ ਰੁਪਏ ਲਵਾਂਗੇ, ਮੁੱਲ ਕਰਾਉਣ ਨੂੰ ਕੋਈ ਸੱਤਰ ਪਝੱਤਰ ਜੋ ਮਰਜ਼ੀ ਕਰਾ ਦੇ।
ਚੱਕ ਬਾਈ। ਹੂੰ ਜਮਾ ਜਾਇਜ਼ ਮੁੱਲ ਆ, ਚੌਂਹਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ, ਜਾਣੀ ਫਿਕਸ ਰੇਟ ਵਾਲਾ ਕੰਮ ਆਈ ਹੈ ਬਸ।
ਓਕੇ ਬਾਈ, ਬਾਕੀ ਚਲੋ ਕੋਈ ਮਾੜਾ ਮੋਟਾ ਮਾਨਦਾਨ ਮੌਕੇ ਤੇ ਹੋ ਜੂਗਾ।
ਹਾਂ ਹਾਂ ਬਈ ਛੋੜ ਛੱਪੇ ਵਾਲਾ ਮਾਨਤਾਨ ਹੋ ਜੂ ਬਾਈ, ਸੌਦੇਬਾਜ਼ੀ ਵਾਲਾ ਕੋਈ ਮੁੱਲ ਨਹੀਂਗਾ।
ਹੂੰ ਓਕੇ ਬਾਈ,
ਵੈੜ ਬਹੁਤ ਚੰਗੀ, ਬਹੁਤ ਸਾਫ ਸੁਥਰੀ, ਬਰੀਕੀ ਵਾਲੀ ਵੈੜ ਹੈ ਜੀ ਮਤਲਬ।
ਸਹੀ ਗੱਲ ਆ ਬਾਈ।
ਹਾਂਜੀ
ਹੂੰ ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਧਾਰਾਂ ਮਾਰ ਲੈਂਦੇ।
ਠੰਡੀ ਬਹੁਤ ਆ ਹਨਾ ਬਾਈ?
ਬਾਈ ਠੰਡੀ ਹੈ ਬਾਈ,
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਪੈਰ ਤਾਂ ਮਤਲਬ ਹੀ ਨਹੀਂ ਜੀ ਗੱਲ ਜੀ ਜਿੱਥੇ ਖੜ ਗਈ ਨਾ, ਬਹੁਤ ਜ਼ਿਆਦਾ ਠੰਡੀ ਸੀਲ ਬੱਚੀ।
ਠੀਕ ਹੈ ਜੀ। ਹੂੰ
ਬਾਕੀ ਦੁੱਧ ਵੀ ਤੁਹਾਨੂੰ ਪਤਾ ਜਿਹੜਾ ਬੰਦਾ ਰੱਖਦਾ ਜੀ ਇਹਦਾ ਜਰਸੀ ਦਾ ਤੁਹਾਨੂੰ ਪਤਾ ਹੀ ਫੈਂਟ ਵਾਲਾ ਹੁੰਦਾ, ਮੱਝ ਨਾਲ ਦੁੱਧ ਹੁੰਦਾ।
ਸਹੀ ਹੈ ਬਾਈ। ਹੂੰ ਸਹੀ ਗੱਲ ਹੈ।
ਲੈ ਵੀ ਕਰੀ ਬੱਚਾ ਇੱਧਰ ਚੱਲ।
ਥਣ ਹੀ ਬੜਾ ਚੰਗਾ ਲੱਗਿਆ ਕਿ ਨਹੀਂ ਬਾਈ?
ਹਾਂ, ਨੇੜੋਂ ਦਿਖਾ ਦਿਓ ਜੀ ਸਾਨੂੰ ਐ ਪੂਰੀ ਬਿੱਥੀ ਤੇ ਜੀ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਕੀ ਚਵਾਈ ਦੇਖੋ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ, ਚਵਾਈ ਵੀ ਓਕੇ ਹੋ। ਬਾਕੀ ਮੁੱਲ ਜਾਇਜ਼ ਆ ਕਿ ਨਹੀਂ ਬਾਈ? ਆਹ ਮੁੱਲ ਨਹੀਂ ਮਿਲਣਾ ਜਰਸੀ ਦਾ।
ਹਾਂ ਬਾਈ, ਚੋਣ ਚਾਂ ਤੋਂ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਜੀ।
ਲੈ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀ ਆ ਬਾਈ, ਚਵਾਈ ਬੜੀ ਚੰਗੀ ਆ ਨਾ।
ਹਾਂ, ਮਗਰ ਥਾਂ ਚੈੱਕ ਕਰੋ, ਕੋਈ ਭੂਰ ਛੱਟਾ ਨਹੀਂ, ਬਿਲਕੁਲ ਸਾਫ਼ ਚਵਾਈ।
ਹੂੰ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਕਿਆ ਬਾਤ, ਮੋਟਾ ਮੋਟਾ ਚੋਣਾ, ਮੋਟਾ ਮੋਟਾ।
ਆਏਂ ਖੜੀ ਰਹਿਣਾ, ਇਹ ਗੱਲ ਨਹੀਂ ਪੈਰ ਗਾਹ ਦੀ ਜਿੱਥੇ ਖੜ ਗਈ, ਬਾਹਲੇ ਠੰਡੇ ਸੁਭਾਅ ਦੀ ਬੜੀ।
ਹੂੰ ਸਹੀ ਗੱਲ ਆ ਬਾਈ, ਸਹੀ ਆ ਬਾਈ। ਚਵਾਈ ਇੱਕ ਨੰਬਰ, ਬਰੀਡ ਇੱਕ ਨੰਬਰ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ।
ਦੇਖੋ ਫਾੜੀ ਵਾਲਾ ਆਰਡਰ ਹੈ ਜੀ ਪੂਰਾ ਚੌਰਸ।
ਪਛਾਂ ਤੋਂ ਲੇਵਾ ਚੈੱਕ ਕਰ ਲਓ। ਲੈ ਕਮਾਲ ਆ। ਹੂੰ ਸਹੀ ਗੱਲ ਆ। ਲੈ ਕਿਆ ਬਾਤ ਹੈ, ਇੱਕ ਨੰਬਰ ਲੇਵਾ ਕਰਮ ਵਾਲੀ ਦਾ, ਇੱਕ ਨੰਬਰ ਬਈ। ਅੱਗੇ ਆ ਗਈ ਬਾਈ ਦੋ ਨੰਬਰ। ਕਿਹੜਾ ਸੂਆ,
ਇਹਨੇ ਦੂਜਾ ਸੂਆ ਸੂਣਾ ਬਾਈ।
ਕਿੰਨੇ ਕੁ ਦਿਨ ਲਊ?
ਬਾਈ ਇਹ ਪੰਜ ਚਾਰ ਦਿਨ ਲੈਂਦੀ ਹੈਗੀ।
ਪੰਜ ਚਾਰ ਦਿਨ।
ਹਾਂਜੀ,
ਕਿੰਨਾ ਦੁੱਧ ਦੇ ਦੂ ਬਈ ਐਸਟੀਮੇਟ?
ਐਸਟੀਮੇਟ ਆਪਾਂ ਨੂੰ ਵੀਹ ਲੀਟਰ ਦੀ ਉਮੀਦ ਆਈ ਬੈੜ ਤੋਂ। ਪਿਛਲੇ ਸੂਏ ਅਠਾਰਾਂ ਉੱਨੀ ਕਿਲੋ ਮਾਲਕਾਂ ਨੇ ਦਿੱਤਾ ਦੱਸਿਆ ਹੈਗਾ, ਵੀਹ ਕਿਲੋ ਇੱਥੇ ਚਵਾ ਦੂਗੀ ਬੈੜ।
ਓਕੇ ਬਾਈ, ਠੀਕ ਹੈ ਬਾਈ।
ਠੰਡੀ ਸੀਲ ਦੇਖੋ ਜੀ, ਢਿੱਲਾ ਢੁੱਲਾ ਬਹੁਤ ਜ਼ਿਆਦਾ ਜੀ।
ਹੂੰ ਢਿੱਲੀ ਬੜੀ ਪਈ ਹੈ ਹਨਾ ਬਾਈ, ਬਾਹਲੀਆਂ ਢਿੱਲਾਂ ਪਈਆਂ, ਦੇਖੀ ਲੈ, ਮੈਂ ਰਬੜ ਵਾਂਗੂ ਬਣਦਾ ਲੇਵਾ, ਹਾਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਦੇਖੋ ਜੀ ਢਿੱਲਾ ਬਹੁਤ ਜ਼ਿਆਦਾ ਲੇਵਾ ਕਰਨਾ ਜੀ, ਕੱਚੀ ਹੈ ਜੀ। ਹਾਂਜੀ, ਮੋਰ ਨੂੰ ਗਾਂ ਨੂੰ ਦੇਖ ਲਓ ਜੀ, ਦੇਖੋ ਜੀ
ਦੁੱਧ ਵੀ ਚੰਗਾ ਪਊ, ਫੈਂਟ ਵਾਲਾ ਦੁੱਧ ਦੂ, ਗਰਮੀ ਬਿਲਕੁਲ ਨਹੀਂ ਮੰਨਣੀ। ਲੈ ਕਿਆ ਬਾਤ ਆ ਬਾਈ।
ਕਿੱਥੋਂ ਤਾਈਂ ਪਿਆ ਲੇਵਾ। ਹਾਂਜੀ, ਬਹੁਤ ਸਾਫ ਬੈੜ।
ਹੂੰ ਜਰਸੀ ਹੈ, ਜਰਸੀ ਹੈ ਪੰਜਾਬ ਵਾਲੀ।
ਹਾਂ, ਇਹ ਵੀ ਪੰਜਾਬ ਵਾਲੀ ਜਰਸੀ ਹੈ ਜੀ ਤਾਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਚੱਲ ਪੁੱਤ ਇੱਧਰ।
ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ ਬਾਈ। ਤੇ ਵੈੜ ਚੰਗੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂ ਜਿੱਦੇ ਤਿਆਰ ਹੋ ਗਈ ਵੈੜ। ਹਲੇ ਕੱਚੀ ਕੱਚੀ ਆ, ਬਿਊਟੀਫੁੱਲ ਆ ਕਰਮ ਵਾਲੀ ਤੇ। ਲੈ ਫੇਸ ਦੀ ਬਿਊਟੀ ਕਮਾਲ ਦੀ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕਿਆ ਬਾਤ ਆ ਬਾਈ।
ਬਹੁਤ ਲੇਵਾ ਕਰਨਾ ਜੀ ਬੈੜ ਨੇ ਹਲੇ ਤਾਂ।
ਹੂੰ ਬਾਕੀ ਕੱਦ ਵੀ ਚੰਗਾ ਕਿ ਨਹੀਂ?
ਕੱਦ ਕੁੱਦ ਫੁੱਲ ਹੈ ਜੀ, ਛੋਟੀ ਨਹੀਂ ਕਿ ਸੰਭੀ ਪਲੀ ਵੀ ਹੈ।
ਹਾਂ, ਛੋਟੀ ਨਾ ਮੰਨਿਓ, ਕੱਦ ਵੀ ਚੰਗਾ ਕਰਮ ਵਾਲੀ ਦਾ।
ਹਾਂ ਹਾਂਜੀ,
ਕੀ ਮੁੱਲ ਆ ਬਾਈ ਜਾਇਜ਼?
ਇਹਦੇ ਬਾਈ ਚੌਂਹਠ ਹਜ਼ਾਰ।
ਚੌਂਹਠ ਹਜ਼ਾਰ। ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਛੱਪੇ ਦਾ ਕਰ ਲਾਂਗੇ।
ਓਕੇ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਚੌਂਹਠ ਹਜ਼ਾਰ ਰੁਪਈਆ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕੱਚੀ ਕੱਚੀ ਢਿੱਲਾਂ ਬਹੁਤ ਪਈਆਂ ਨੇ ਹਲੇ।
ਹਾਂਜੀ ਹਾਂਜੀ,
ਬਾਕੀ ਕੱਦ ਚੰਗਾ, ਬਰੀਡ ਚੰਗੀ ਆ।
ਮਤਲਬ ਉਹੋ ਜਿਹੀ ਨਹੀਂ ਕੋਈ ਲੱਤ ਛੱਡ ਵਾਲਾ ਕੰਮ ਨਹੀਂ, ਬਾਹਲੀ ਕੂਨੀ ਬਹਿ ਜੀ।
ਸਹੀ ਗੱਲ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲਓ ਜੀ, ਮੈਂ ਜਿੱਧਰ ਮਰਜ਼ੀ ਬਹਿ ਜਾ ਜੀ, ਕੋਈ ਦਿੱਕਤ ਹੀ ਨਹੀਂ ਜੀ।
ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਹਨਾ, ਬਾਹਲੀ ਠੰਡੀ ਆ ਬਾਈ।
ਬਹੁਤ ਠੰਡੇ ਸੁਭਾਅ ਦੀ ਬਹਿ ਜੀ, ਝੋਲੀ ਬਹੁਤ ਆਈ ਬੈੜ ਨੂੰ।
ਹੂੰ
ਫਿਰ ਤਾਂ ਜਦੋਂ ਸੂਣਾ ਤਿਆਰੀ ਕਰਨੀ ਹੈ ਨੇ, ਬਹੁਤ ਜ਼ਿਆਦਾ ਲੇਵਾ ਕਰ ਦੂ।
ਸਹੀ ਆ ਬਾਈ। ਹੂੰ ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।